ਸਾਡੇ ਸਮਾਜ ਅੰਦਰ ਕੁਝ ਲੋਕ ਅਜਿਹੇ ਹੁੰਦੇ ਹਨ ਕਿ ਜੋ ਲੋਕ ਗਰੀਬ ਲੋਕਾਂ ਦੀ ਸੇਵਾ ਕਰਕੇ ਜਿਹੜਾ ਆਪਣਾ ਜੀਵਨ ਖੁਸ਼ੀ ਦੇ ਨਾਲ ਬਤੀਤ ਕਰਦੇ ਨੇ। ਸਲੱਮ ਏਰੀਏ ਦੇ ਲੋਕ ਆ ਜਿਨ੍ਹਾਂ ਨੂੰ ਦਵਾਈ ਬੂਟੀ ਲੈਣ ਵਿੱਚ ਕਾਫੀ ਦਿੱਕਤ ਆਉਂਦੀ ਆ, ਹਸਪਤਾਲਾਂ ਵਿੱਚ ਨਹੀਂ ਜਾ ਸਕਦੇ, ਉਹਨਾਂ ਲੋਕਾਂ ਦੀ ਮਦਦ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਰਜਿੰਦਰ ਸਿੰਘ ਖੋਟੇ Medicine Man ਵਜੋਂ ਵੀ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਹੋ ਚੁੱਕੇ ਨੇ। ਰਜਿੰਦਰ ਖੋਟੇ ਜਿਹੜੇ ਕਿ ਵੱਖ-ਵੱਖ 6 ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਪਣੀ ਐਕਟਿਵਾ ਤੇ ਜਿੱਥੇ ਗਰੀਬ ਲੋਕਾਂ ਦੀ ਮਦਦ ਕਰਦੇ ਨੇ, ਉੱਥੇ ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜੀਆਂ ਵੱਖ-ਵੱਖ ਬਿਮਾਰੀਆਂ ਦੀ ਦਵਾਈ ਵੀ ਦਿੰਦੇ ਨੇ। ਰਜਿੰਦਰ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਬਜੀਤ ਰੌਲੀ ਜੀ ਤੇ ਤੁਹਾਡੇ ਚੈਨਲ PTC ਦਾ, ਤੇ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਮੌਕਾ ਦਿੱਤਾ।
ਸਰ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜੀ ਇਹ ਸੇਵਾ ਕਰਦੇ ਨੂੰ?
ਹਾਂ ਰੌਲੀ ਸਾਹਿਬ, ਇਹ ਮੈਨੂੰ 15ਵਾਂ ਸਾਲ ਲੱਗ ਗਿਆ। ਹਾਂਜੀ, 15 ਸਾਲ ਹੋ ਗਏ ਸੇਵਾ 'ਚ ਲੱਗੇ ਨੂੰ। ਇਹਦੇ ਵਿੱਚ ਕਈ ਪੜਾਵਾਂ 'ਚ ਸੇਵਾ ਚੱਲ ਰਹੀ ਆ। ਜਿਵੇਂ ਤੁਸੀਂ ਦੇਖ ਰਹੇ ਵੀ ਝੁੱਗੀਆਂ ਝੌਂਪੜੀਆਂ ਦੇ ਵਿੱਚ ਇਹਨਾਂ ਗਰੀਬਾਂ ਤੱਕ ਕੋਈ ਪਹੁੰਚਦਾ ਨਹੀਂ ਗਾ, ਇਹਨਾਂ ਨੂੰ ਦਵਾਈਆਂ ਦੀ ਲੋੜ ਹੁੰਦੀ ਹੈ। ਤੇ ਇਸ ਤੋਂ ਇਲਾਵਾ TB ਦੇ ਮਰੀਜ਼ ਨੇ, HIV ਦੇ ਮਰੀਜ਼ ਨੇ, ਕੈਂਸਰ ਦੇ ਮਰੀਜ਼ ਨੇ, ਜਿਹੜੇ ਘਰਾਂ 'ਚ ਪਏ ਮਰੀਜ਼ ਨੇ, ਉਹਨਾਂ ਨੂੰ ਦਵਾਈਆਂ ਤੇ ਖਾਣੇ ਦੀ ਲੋੜ ਹੁੰਦੀ ਹੈ। TB ਦੇ ਮਰੀਜ਼ ਨੂੰ ਹੁਣ ਦਵਾਈ ਤਾਂ ਮਿਲ ਜਾਂਦੀ ਹੈ ਸਰਕਾਰੀ, ਪਰ ਖਾਣੇ ਦੀ ਜ਼ਰੂਰਤ ਹੁੰਦੀ ਹੈ। ਉਹਦੇ ਵਿੱਚ ਫਿਰ ਲੋੜੀਂਦਾ ਖਾਣਾ ਤੇ ਲੋੜੀਂਦੀਆਂ ਜਿਹੜੀਆਂ ਦਵਾਈਆਂ ਨਾ, ਉਹ ਉਹਨਾਂ ਤੱਕ ਪੁੱਜਦੀਆਂ ਕੀਤੀਆਂ ਜਾਂਦੀਆਂ।
6 ਜ਼ਿਲ੍ਹੇ ਕਾਫੀ ਬਣ ਜਾਂਦਾ ਏਰੀਆ, ਕਿਸ ਤਰ੍ਹਾਂ ਕਵਰ ਕਰਦੇ ਹੋ? ਜਿਵੇਂ ਹੁਣ ਨਿਹਾਲ ਸਿੰਘ ਵਾਲੀ ਤਾਂ ਤੁਸੀਂ ਰੋਜ਼ਾਨਾ ਹੀ ਜਾਂਦੇ ਆ, ਪਤਾ ਲੱਗਿਆ।
ਅੱਜ ਇਹ ਇਸ ਤਰ੍ਹਾਂ ਹੈਗਾ ਵੀ ਉਹ ਮੇਰੇ ਵੰਡਿਆ ਹੋਇਆ ਏਰੀਆ ਵੀ ਅੱਜ ਇੱਧਰ ਨੂੰ ਜਾਣਾ, ਅੱਜ ਬਰਨਾਲੇ ਏਰੀਏ 'ਚ ਜਾਣਾ, ਅੱਜ ਬਠਿੰਡਾ ਏਰੀਏ 'ਚ ਜਾਣਾ ਤੇ ਅੱਜ ਫਿਰੋਜ਼ਪੁਰ ਏਰੀਆ 'ਚ ਜਾਣਾ। ਉਹ ਫਿਰ ਦਿੱਲੀ ਤੋਂ ਉਹ ਮੈਡਮ ਅਰਪਨਾ ਕੌਰ, ਉਹਨਾਂ ਨੇ ਗੱਡੀ ਦਿੱਤੀ ਸੀ ਦੂਰ, ਫਿਰ ਮੈਂ ਗੱਡੀ 'ਤੇ ਵੀ ਜਾਂਦਾ। ਤੇ ਨਾਲ ਹੁਣ ਝੋਨੇ ਦੇ ਮਰੀਜ਼ਾਂ ਦੀ ਵੀ ਮਜ਼ਦੂਰਾਂ ਦੀ ਸੇਵਾ ਚੱਲਦੀ ਆ। ਪਾਣੀ ਦੇ ਨਾਲ ਉਹਨਾਂ ਦੇ ਹੱਥ ਪੈਰ ਗਲ ਜਾਂਦੇ, ਖਰਾਬ ਹੋ ਜਾਂਦੇ, ਨਾਲ ਉਹਨਾਂ ਨੂੰ ਵੀ ਮਲਮਾਂ ਤੇ ਜ਼ਰੂਰੀ ਦਵਾਈਆਂ ਦਿੱਤੀਆਂ ਜਾਂਦੀਆਂ ਡਾਕਟਰਾਂ ਦੀ ਹਦਾਇਤ ਮੁਤਾਬਕ।
ਰਜਿੰਦਰ ਜੀ, ਦਵਾਈਆਂ ਕਿਸ ਤਰ੍ਹਾਂ ਪ੍ਰਬੰਧ ਕਰਦੇ ਆ? ਕਾਫੀ ਜਿਹੜੀ ਇਹ ਸੇਵਾ ਵੱਡੀ ਆ, ਕਿਸ ਤਰ੍ਹਾਂ ਕਰਦੇ ਆ?
ਹਾਂਜੀ, ਦਵਾਈਆਂ ਦਾ ਬਹੁਤ ਇਹ ਤੁਹਾਡੀ ਬਹੁਤ ਵਧੀਆ ਸਵਾਲ ਆ, ਕਿਉਂਕਿ ਅਭੀ ਵੱਖ-ਵੱਖ ਸੰਸਥਾਵਾਂ ਜਿਨ੍ਹਾਂ ਦੇ ਵਿੱਚ ਪ੍ਰਾਈਵੇਟ ਸਕੂਲ ਨੇ, ਸ਼ੈਲਰਾਂ ਵਾਲੇ ਨੇ, ਭੱਠਿਆਂ ਵਾਲੇ ਨੇ, ਹੋਰ ਇੰਡਸਟਰੀਆਂ ਵਾਲੇ ਨੇ, ਤੇ ਉਹ ਮੈਨੂੰ ਸਾਰੇ ਉਹ ਕਹਿੰਦੇ ਸਾਡੇ ਕੋਲੇ ਪੈਸਾ ਤਾਂ ਹੈਗਾ ਪਰ ਸਾਡੇ ਕੋਲ ਸਮਾਂ ਹੈ ਨਹੀਂ ਗਾ। ਇਸ ਕਰਕੇ ਫਿਰ ਉਹ ਦਵਾਈਆਂ ਦਾ ਪ੍ਰਬੰਧ ਕਰਕੇ ਦਿੰਦੇ ਆ ਤੇ ਮੈਂ ਅਗਾਂਹ ਇਹ ਗਰੀਬਾਂ ਤੱਕ ਪ੍ਰੋਵਾਈਡ ਕਰਦਾ। ਅੱਜ ਕੱਲ੍ਹ ਨਾ ਸਮਾਜ ਸੇਵਾ ਦੇ ਨਾਂ 'ਤੇ ਨਾ ਵੀ ਪੈਸਾ ਇਕੱਠਾ ਬਹੁਤ ਕੀਤਾ ਜਾਂਦਾ, ਜਿਹੜੀ ਕਿ ਬਹੁਤ ਮਾੜੀ ਗੱਲ ਆ। ਮੈਂ ਧੰਨ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦਾ ਵੀ ਮੈਡੀਕਲ ਸਟੋਰਾਂ 'ਤੇ ਜਾਂਦਾ, ਜਿਹੜਾ ਪੈਸਾ ਨਾ ਸਿੱਧਾ ਮੈਡੀਕਲ ਸਟੋਰਾਂ 'ਤੇ ਜਾਂਦਾ, ਜਿਹੜਾ ਖਾਣੇ ਦਾ ਪ੍ਰਬੰਧ ਕਰਨਾ ਉਹ ਖਾਣੇ ਵਾਲੀਆਂ ਦੁਕਾਨਾਂ 'ਤੇ ਜਾਂਦਾ, ਜਿਹੜੇ ਮੈਨੂੰ ਨਗਦ ਪੈਸੇ ਵੀ ਦਿੰਦੇ ਆ ਉਹ ਦੂਜੇ ਦਿਨ ਉੱਥੇ ਪਹੁੰਚ ਜਾਂਦੇ ਆ। ਅਤੇ ਇਸ ਕਰਕੇ ਵੀ ਇਹ ਸਰਕਲ ਆ ਦਿਨੋਂ ਦਿਨ ਵੱਧ ਰਿਹਾ।
ਲੱਗਦਾ ਨਹੀਂ ਸਰਕਾਰਾਂ ਨੂੰ ਇਹਨਾਂ ਦੇ ਨਿਵਾਸ ਜਿਹੜੇ ਘਰ ਬਣਾ ਕੇ ਦੇਣੇ ਚਾਹੀਦੇ ਆ, ਜਿਵੇਂ ਪ੍ਰਧਾਨ ਮੰਤਰੀ ਯੋਜਨਾ ਤਹਿਤ ਵੀ ਘਰ ਬਣਾ ਕੇ ਦਿੱਤੇ ਜਾ ਰਹੇ ਆ। ਅਜਿਹੇ ਲੋਕਾਂ ਦਾ ਵੀ ਜੇ ਸੋਚਿਆ ਜਾਵੇ ਤਾਂ ਇੱਕ ਦੁਬਿਧਾ ਚੋਂ ਨਿਕਲ ਸਕਦੇ।
ਹਾਂਜੀ ਹਾਂਜੀ, ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਨਾ ਮਕਾਨ ਬਣਾਏ ਜਾ ਰਹੇ, ਸਾਡੇ ਮੰਡੀ 'ਚ ਕਾਫੀ ਬਣੇ ਵੀ ਆ। ਅਤੇ ਮੈਂ ਇਹ ਚਾਹੁੰਦਾ ਵੀ ਜਿਹੜੇ ਇਹ ਗਰੀਬ ਝੁੱਗੀਆਂ ਵਾਲੇ ਆ ਨਾ, ਇਹਨਾਂ ਨੂੰ ਵੀ ਛੋਟੇ ਛੋਟੇ ਮਕਾਨ ਬਣਾ ਕੇ ਦਿੱਤੇ ਜਾਣ ਤਾਂ ਕਿ ਇਹਨਾਂ ਦਾ ਜਿਹੜਾ ਰੈਣ ਬਸੇਰਾ ਚੰਗਾ ਹੋ ਜਾਵੇ।
ਤੁਹਾਡੇ ਦਵਾਈ ਦੇਣ ਆਉਂਦੇ ਕੋਈ ਕਿਸ ਤਰ੍ਹਾਂ ਤੁਹਾਨੂੰ ਮਿਲਦੇ ਆ?
ਬਹੁਤ ਵਧੀਆ ਦਵਾਈ ਦੇ ਕੇ ਜਾਂਦੇ ਸਾਨੂੰ, ਬਹੁਤ ਸਾਡੀ ਸੇਵਾ ਕਰਦੇ, ਸਾਡੇ ਬੱਚਿਆਂ ਦੇ ਆਪ ਲਾਉਂਦੇ ਦਵਾਈਆਂ ਪੂਰੀਆਂ, ਵਧੀਆ ਕਰਦੇ ਸੇਵਾ ਸਾਡੀ, ਬਹੁਤ ਵਧੀਆ, ਬਹੁਤ ਹਾਂਜੀ।
ਹਾਲਾਤ ਬੜੇ ਤਰਸਯੋਗ ਨੇ,
ਹਾਂਜੀ, ਫਿਰ ਕੀ ਕਰ ਸਕਦੇ ਹਾਂ ਅਸੀਂ, ਵੇਖਦੇ ਗਰੀਬ ਇੰਨੀ ਜੋਗ ਨਹੀਂ ਸੀ, ਦੇ ਜਾਂਦੇ ਫਿਰ ਸਾਨੂੰ ਇੱਥੇ ਜਦੋਂ ਹਫ਼ਤੇ ਬਾਅਦ ਆਉਂਦੇ ਆ, 2 ਦਿਨੀ 4 ਦਿਨੀ ਆਉਂਦੇ, ਅਸੀਂ ਲੈ ਲੈਂਦੇ ਬੱਚਿਆਂ ਵਾਸਤੇ ਦਵਾਈ।
ਕੋਈ ਪੈਸਾ ਪੂਸਾ ਵੀ ਲੈਂਦੇ?
ਹਾਂ, ਨਹੀਂ।
ਬਿਲਕੁਲ ਮੁਫਤ ਦੇ।
ਨਾ ਨਾ, ਹਾਂਜੀ, ਕੋਈ ਨਹੀਂ ਪੈਸਾ ਸਾਤੋਂ ਲੈਂਦੇ ਐਵੇਂ ਅਸੀਂ ਕਾਹਤੋਂ ਕਹੀਏ ਵਿਚਾਰੇ ਨੂੰ।
ਜਿਵੇਂ ਸਰਕਾਰੀ ਹਸਪਤਾਲ ਨਹੀਂ ਜਾਂਦੇ ਤਾਂ
ਹਾਂਜੀ, ਜਾਂਦੇ ਉੱਥੇ ਵੀ ਜੇ ਲੋੜ ਪੈ ਜਾਂਦੀ ਕਈ ਵਾਰੀ ਉੱਥੇ ਵੀ ਚਲੇ ਜਾਈਦਾ।
ਰਜਿੰਦਰ ਜੀ, ਕਾਫੀ ਲੋਕ ਜਿਹੜੇ ਅੱਜ ਵੀ ਜਿਹੜੀ ਮੰਗ ਕਰਦੇ ਪਏ ਨੇ, ਲੱਗਦਾ ਨਹੀਂ ਕਿ ਸਰਕਾਰਾਂ ਨੂੰ ਜਿਹੜੇ ਵਾਅਦੇ ਆ ਉਹਨਾਂ ਤੇ ਖਰਾ ਉਤਰਨਾ ਚਾਹੀਦਾ?
ਪੂਰਾ ਉਤਰਨਾ ਚਾਹੀਦਾ। ਵੇਖੋ, ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ, ਮੈਂ ਤਾਂ ਕਹਿੰਦਾ ਵੀ ਸਰਕਾਰਾਂ ਨੂੰ ਜਿੰਨੇ ਵਾਅਦੇ ਕੀਤੇ ਆ ਉਹ ਸਾਰੇ ਪੂਰੇ ਕਰਨੇ ਚਾਹੀਦੇ।
ਕੀ ਮੰਗ ਅਪੀਲ ਕਰਦੇ ਆ ਜਿਹੜੇ ਸਮਾਜ ਸੇਵੀ ਸਾਡੇ ਲੋਕ ਬਹੁਤ ਬੈਠੇ ਨੇ ਜਿਹੜੇ ਅਜਿਹੇ ਲੋਕਾਂ ਦੀ ਮਦਦ ਕਰਦੇ ਨੇ, ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਨੇ, ਜਿਹੜਾ ਦਾਨ ਦਾ ਇੱਕ ਇੱਕ ਰੁਪਈਆ ਜਿਹੜਾ ਸਹੀ ਥਾਂ ਤੇ ਲੱਗਦਾ ਉਹਨਾਂ ਦਾ, ਤੇ ਬਹੁਤ ਬੈਠੇ ਦਾਨੀ, ਕੀ ਅਪੀਲ ਕਰੋ?
ਹਾਂਜੀ, ਮੈਂ ਇਹ ਅਪੀਲ ਕਰੂੰਗਾ ਅਖੀਰ ਦੇ ਵਿੱਚ ਵੀ ਜਿਹੜਾ ਦਾਨ ਦਾ ਪੈਸਾ ਨਾ ਉਹ ਸਹੀ ਜਗ੍ਹਾ 'ਤੇ ਲੱਗਣਾ ਚਾਹੀਦਾ, ਠੀਕ ਆ ਨਾ। ਵੱਡੇ ਵੱਡੇ ਦਾਨੀ ਪਏ ਆ, ਅਰਬਾਂ ਪਤੀ ਪਏ ਆ, ਖਰਬਾਂ ਪਤੀ ਪਏ ਆ, ਅਤੇ ਪਰ ਦਾਨ ਦਾ ਪੈਸਾ ਜੇ ਸਹੀ ਥਾਵਾਂ 'ਤੇ ਲੱਗੇ ਨਾ ਤਾਂ ਉਹਦਾ ਫੇਰ ਹੀ ਫਾਇਦਾ।
ਅਜਿਹੇ ਲੋਕਾਂ ਦੇ ਜਿਹੜੇ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਜਾਵੇ, ਇਹਨਾਂ ਦਾ ਰਹਿਣ ਬਸੇਰਾ ਵਧੀਆ ਤਰੀਕੇ ਨਾਲ ਬਣਾ ਕੇ ਦਿੱਤਾ ਜਾਵੇ ਤਾਂ ਜੋ ਇਹ ਲੋਕ ਵੀ ਵਧੀਆ ਜ਼ਿੰਦਗੀ ਬਸਰ ਕਰ ਸਕਣ। ਕੈਮਰਾਮੈਨ ਨਸਾਰ ਦੇ ਨਾਲ ਸਰਜੀਤ ਸਿੰਘ ਰੌਲੀ, PTC news, Moga.